ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੋਧੇਵਾਲ ਬਸਤੀ ਦੀਆਂ। ਚੌਂਕ ਦੇ ਵਿੱਚ ਇਸ ਵਕਤ ਭਾਰੀ ਟ੍ਰੈਫਿਕ ਜਿਹੜਾ ਦੇਖਣ ਨੂੰ ਮਿਲਦਾ। ਕਿੰਨੀ ਕੁ ਦੂਰ ਤੱਕ ਕੱਟ ਹੈ ਨਹੀਂਗਾ?
तो बहुत दूर रहेगा,
ਕਿੰਨੀ ਦੂਰ ਰਹਿ ਜਾਂਦਾ ਹੈ?
लगभग डेढ़ किलोमीटर है।
ਇਧਰਲੇ ਪੂਰੇ ਰੋਡ ਤੇ ਕੋਈ ਵੀ ਕੱਟ ਨਹੀਂ ਹੈਗਾ। ਉਹ ਕੱਟ ਨਾ ਹੋਣ ਕਰਕੇ ਇੱਥੇ ਟ੍ਰੈਫਿਕ ਹਮੇਸ਼ਾ ਫਸ
ਕੱਟ ਨਾ ਹੋਣ ਦੀ ਵੀ ਇਹ ਛੋਟਾ ਆ, ਯਾਨੀ ਕਿ ਬ- ਜਨਸੰਖਿਆ ਜ਼ਿਆਦਾ ਆ, ਟ੍ਰੈਫਿਕ ਜ਼ਿਆਦਾ ਆ, ਬਹੁਤ ਜ਼ਿਆਦਾ ਆ, ਏਰੀਆ ਬਹੁਤ ਵੱਡਾ ਆ।
ਕਿਤੇ ਨਾ
ਕੈਲਾਸ਼ ਨਗਰ ਬੜੀ ਪਰੇਸ਼ਾਨੀ ਹੈ, ਕਾਕੋਵਾਲ ਬੜੀ ਪਰੇਸ਼ਾਨੀ ਹੈ, ਸ਼ਿਵ ਸ਼ਿਵਪੁਰੀ ਬਹੁਤ ਜਾਮ ਲੱਗਦਾ ਜੀ।
ਭਾਈ, ਪਹਿਲਾਂ ਤਾਂ ਤੁਸੀਂ ਇਸ ਸੜਕ ਦਾ ਹਾਲ ਦੇਖੋ ਕੀ ਹੋਇਆ ਹੈ। ਕਿੰਨਾ ਕਿੰਨਾ ਦਾ ਪਾਣੀ ਖੜਾ, ਕਿੰਨੇ ਰੋਜ਼ ਐਕਸੀਡੈਂਟ ਹੁੰਦੇ ਆ।
ਜਿਹੜੀ ਸਮਰਾਲਾ ਚੌਕ ਤੋਂ ਟ੍ਰੈਫਿਕ ਆਂਦੀ ਹੈ ਮੇਨ ਹਾਈਵੇ ਨੂੰ ਇਸਤੇਮਾਲ ਕਰਨ ਲਈ, ਜਿਹੜੀ ਪੁਲ ਦੇ ਉੱਪਰ ਦੀ ਨਹੀਂ ਜਾਂਦੇ, ਉਹ ਜਾਮ ਤੁਸੀਂ ਦੇਖ ਸਕਦੇ ਹੋ ਕਿ ਕਿੱਡਾ ਲੰਬਾ ਜਾਮ ਹੈ ਇੱਥੇ।
ਦੂਸਰੀ ਗੱਲ ਵੀ ਉਧਰਲੇ ਪਾਸੇ ਜਿਹੜਾ ਰੋਡ ਟੁੱਟਿਆ ਹੋਇਆ ਔਰ ਪਾਣੀ ਖੜਦਾ ਆ, ਖੱਡੇ ਆ। ਜਦੋਂ ਮੀਂਹ ਪੈ ਜਾਂਦਾ ਪਾਣੀ ਖੜ ਜਾਂਦਾ ਆ, ਉਹਦੇ ਕਾਰਨ ਉਹ ਖੱਡਿਆਂ 'ਚ ਕੋਈ ਵੜਦਾ ਨਹੀਂ।
Ludhiana ਦੀ ਟ੍ਰੈਫਿਕ ਸਮੱਸਿਆ ਕਾਫੀ ਵਿਕਰਾਲ ਰੂਪ ਧਾਰਦੀ ਜਾ ਰਹੀ ਹੈ ਔਰ ਖਾਸ ਕਰਕੇ ਉਦੋਂ ਜਦੋਂ ਚਾਰੋਂ ਪਾਸੇ ਦੀ ਟ੍ਰੈਫਿਕ ਜਿਹੜੀ ਹੈ ਉਹ ਇੱਕੋ ਹੀ ਸੜਕ ਦੇ ਉੱਤੇ ਆ ਕੇ ਮਿਲਦੀ ਹੋਵੇ ਤਾਂ ਸਮੱਸਿਆ ਹੋਰ ਵੀ ਜ਼ਿਆਦਾ ਗੰਭੀਰ ਹੋ ਜਾਂਦੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੋਧੇਵਾਲ ਬਸਤੀ ਦੀਆਂ, ਜਿੱਥੇ ਪੁਲ ਦੇ ਨੀਚੇ ਜਿਹੜਾ ਚੌਂਕ ਬਣਿਆ ਹੋਇਆ ਹੈ, ਉਸ ਚੌਂਕ ਦੇ ਵਿੱਚ ਇਸ ਵਕਤ ਭਾਰੀ ਟ੍ਰੈਫਿਕ ਜਿਹੜਾ ਦੇਖਣ ਨੂੰ ਮਿਲਦਾ। ਕਾਰਨ ਹੈ ਕਿ ਇੱਕ ਸਾਈਡ ਦੇ ਉੱਤੇ ਕੱਟ ਨਾ ਹੋਣ ਕਾਰਨ ਤੁਸੀਂ ਇਹ ਦੇਖ ਸਕਦੇ ਹੋ ਕਿ ਜਿਹੜੀ ਸਮਰਾਲਾ ਚੌਂਕ ਤੋਂ ਆਉਣ ਵਾਲੀ ਟ੍ਰੈਫਿਕ ਹੈ, ਖਾਸ ਕਰਕੇ ਟਿੱਬਾ ਰੋਡ ਔਰ ਤਾਜਪੁਰ ਰੋਡ, ਉਸ ਰੋਡ ਦੇ ਉੱਤੇ ਕਿਤੇ ਵੀ ਕੱਟ ਨਹੀਂ ਹੈ। ਇਸ ਪੂਰੀ ਰੋਡ ਦੇ ਉੱਤੇ ਕੱਟ ਜਿਹੜਾ ਹੈਗਾ, ਇੱਕ ਤਾਂ ਤਾਜਪੁਰ ਰੋਡ ਦੇ ਉੱਤੇ ਨਜ਼ਦੀਕ ਕੱਟ ਹੈਗਾ ਜਾਂ ਫਿਰ ਉਸ ਤੋਂ ਅੱਗੇ ਸਮਰਾਲਾ ਚੌਕ, ਉਸ ਤੋਂ ਪਹਿਲਾਂ ਜਿਹੜਾ ਕੋਈ ਵੀ ਇਸ ਰੋਡ ਦੇ ਉੱਤੇ ਕੱਟ ਨਹੀਂ ਹੈ, ਜਿਸ ਕਰਕੇ ਸੁਭਾਸ਼ ਨਗਰ ਤੋਂ ਲੈ ਕੇ ਤਾਜਪੁਰ ਰੋਡ ਤੱਕ ਦੀ ਜਿੰਨੀ ਵੀ ਟ੍ਰੈਫਿਕ ਹੈ ਉਹ ਇਸੀ ਸਿੰਗਲ ਰੋਡ ਨੂੰ ਇਸਤੇਮਾਲ ਕਰਦੀ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਟ੍ਰੈਫਿਕ ਹੈ, ਇਹ ਜਿਹੜੀ ਟ੍ਰੈਫਿਕ ਚੱਲ ਰਹੀ ਹੈ, ਇਹ ਇਸੀ ਕਾਰਨ ਦੋਨੋਂ ਪਾਸੇ ਦੀ ਚੱਲਦੀ ਹੋਈ ਆ ਰਹੀ ਹੈ, ਰੋਂਗ ਸਾਈਡ ਆ ਰਹੀ ਹੈ। ਕਾਰਨ ਹੈ ਕਿ ਮੇਨ ਰੋਡ ਦੇ ਉੱਤੇ ਕੋਈ ਵੀ ਕੱਟ ਮੌਜੂਦ ਨਹੀਂ ਹੈ, ਇਸ ਕਰਕੇ ਇਹ ਸਮੱਸਿਆ ਜਿਹੜੀ ਹੈ ਆਂਦੀ ਹੈ, ਇਸ ਕਰਕੇ ਇਹ ਦਿੱਕਤ ਆਂਦੀ ਹੈ। ਔਰ ਦੋਨੋਂ ਪਾਸੇ ਇਹ ਸੜਕ ਜਦੋਂ ਚੱਲਦੀ ਹੈ ਤਾਂ ਇਹਦੇ ਕਾਰਨ ਇਹ ਜਿਹੜੀਆਂ ਦੋਨੋਂ ਚੱਲਦੀਆਂ ਹੋਈਆਂ ਸੜਕਾਂ ਮੈਂ ਤੁਹਾਨੂੰ ਦਿਖਾ ਰਿਹਾ, ਜਿਹੜੇ ਪਾਸਿਓਂ ਟ੍ਰੈਫਿਕ ਆ ਵੀ ਰਹੀ ਹੈ, ਜਾ ਵੀ ਰਹੀ ਹੈ, ਤੇ ਜਦੋਂ ਇਧਰੋਂ ਟ੍ਰੈਫਿਕ ਆ ਜਾਂਦੀ ਹੈ ਤਾਂ ਚੌਂਕ ਦੇ ਵਿੱਚ ਇਕੱਠੀ ਹੋਣ ਕਾਰਨ ਇਸ ਜਗ੍ਹਾ ਤੇ ਰਾਹੋਂ ਰੋਡ ਤੋਂ ਨਿਕਲਣ ਵਾਲੀ ਟ੍ਰੈਫਿਕ ਜਿਹੜੀ ਹੈ ਉਹ ਰੁਕ ਜਾਂਦੀ ਹੈ ਔਰ ਜਿਹੜੀ ਸਮਰਾਲਾ ਚੌਂਕ ਤੋਂ ਟ੍ਰੈਫਿਕ ਆਉਂਦੀ ਹੈ ਉਹ ਰੁਕਦੀ ਹੈ ਔਰ ਜਿਹੜੀ ਟ੍ਰੈਫਿਕ ਇੱਧਰੋਂ ਦਰੇਸੀ ਰੋਡ ਵੱਲੋਂ ਜਿਹੜੀ ਵਾਪਸ ਆਉਂਦੀ ਹੈ ਉਹਨੂੰ ਵੀ ਜਿਹੜਾ ਜਾਮ ਦਾ ਸਾਹਮਣਾ ਕਰਨਾ ਪੈ ਜਾਂਦਾ, ਕਿਉਂਕਿ ਆਹ ਦੇਖੋ ਤੁਸੀਂ, ਜਦੋਂ ਇੱਧਰੋਂ ਟ੍ਰੈਫਿਕ ਆਉਂਦੀ ਹੈ ਤਾਂ ਇਸ ਤਰ੍ਹਾਂ ਜਾਮ ਦੀ ਸਥਿਤੀ ਜਿਹੜੀ ਹੈ ਉਹ ਬਣ ਜਾਂਦੀ ਹੈ। ਇਹ ਜਾਮ ਇੱਥੇ ਲੱਗਣ ਦਾ ਮੁੱਖ ਕਾਰਨ ਇਹ ਵੀ ਹੈ ਕਿ ਇੱਧਰੋਂ ਜਿਹੜੀ ਟ੍ਰੈਫਿਕ ਆਉਂਦੀ ਹੈ ਉਹਦੇ ਕਰਕੇ ਇਹ ਸਮੱਸਿਆ ਜਿਹੜੀ ਹੈ ਦੇਖਣ ਨੂੰ ਮਿਲਦੀ ਹੈ, ਕਿਉਂਕਿ ਪੂਰੇ ਰੋਡ ਦੇ ਉੱਤੇ ਕਿਤੇ ਵੀ ਕੱਟ ਮੌਜੂਦ ਨਹੀਂ ਹੈ। ਇਸ ਕਰਕੇ ਇਹਨਾਂ ਨੂੰ ਇਹੀ ਸਿੰਗਲ ਰੋਡ ਜਿਹੜੀ ਹੈ ਉਹ ਇਸਤੇਮਾਲ ਕਰਨੀ ਪੈਂਦੀ ਹੈ। ਔਰ ਇਸ ਰਸ਼ ਦਾ, ਇਹ ਟ੍ਰੈਫਿਕ ਆ ਦੇਖੋ, ਇਹ ਟ੍ਰੈਫਿਕ ਜਾਮ ਦਾ ਮੇਨ ਕਾਰਨ ਵੀ ਇਹੀ ਹੈ ਕਿ ਇਸ ਚੌਂਕ ਦੇ ਵਿੱਚ ਤਿੰਨੋਂ ਪਾਸਿਓਂ ਦੀ ਟ੍ਰੈਫਿਕ ਆ ਕੇ ਰੁਕ ਜਾਂਦੀ ਹੈ। ਜਿਹੜੀ ਇਸ ਇਸ ਤਰਫ ਤੋਂ ਟ੍ਰੈਫਿਕ ਜਾਣੀ ਚਾਹੀਦੀ ਹੈ ਰਾਹੋਂ ਰੋਡ ਵਾਲੀ, ਉਹ ਤਾਜਪੁਰ ਰੋਡ ਤੋਂ ਆਉਣ ਵਾਲੀ ਜਿਹੜੀ ਰੋਂਗ ਸਾਈਡ ਦੀ ਟ੍ਰੈਫਿਕ ਹੈ ਉਹਦੇ ਕਾਰਨ ਉਹਨੂੰ ਰੁਕਣਾ ਪੈਂਦਾ ਹੈ। ਇਹ ਪੂਰਾ ਚੌਂਕ ਇਸ ਵਕਤ ਪੂਰੀ ਟ੍ਰੈਫਿਕ ਜਾਮ ਦਾ ਕਾਰਨ ਬਣਿਆ ਹੋਇਆ, ਤੁਸੀਂ ਇਹ ਦੇਖ ਸਕਦੇ ਹੋ। ਰਾਹੋਂ ਰੋਡ ਵਾਲਾ ਪਾਸਾ ਪੂਰੀ ਤਰ੍ਹਾਂ ਨਾਲ ਜਾਮ ਹੈ ਔਰ ਅੰਮ੍ਰਿਤਸਰ ਵਾਲੇ ਪਾਸੋਂ ਆਉਣ ਵਾਲਾ ਰੋਡ ਪੂਰੀ ਤਰ੍ਹਾਂ ਨਾਲ ਜਾਮ ਹੈ। ਔਰ ਅਗਰ ਸਮਰਾਲਾ ਚੌਂਕ ਤੋਂ ਆਉਣ ਵਾਲੀ ਟ੍ਰੈਫਿਕ ਮੈਂ ਤੁਹਾਨੂੰ ਦਿਖਾਵਾਂ, ਹਾਲਾਂਕਿ ਟ੍ਰੈਫਿਕ ਕਰਮੀ ਆਪਣੀ ਪੂਰੀ ਡਿਊਟੀ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ, ਲੇਕਿਨ ਰੋਂਗ ਸਾਈਡ ਆਉਣ ਕਾਰਨ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਹੈ। ਇਸ ਕਰਕੇ ਜਿਹੜੀ ਸਮਰਾਲਾ ਚੌਂਕ ਤੋਂ ਟ੍ਰੈਫਿਕ ਆਉਂਦੀ ਹੈ ਮੇਨ ਹਾਈਵੇ ਨੂੰ ਇਸਤੇਮਾਲ ਕਰਨ ਲਈ, ਜਿਹੜੀ ਪੁਲ ਦੇ ਉੱਪਰ ਦੀ ਨਹੀਂ ਜਾਂਦੇ, ਉਹ ਜਾਮ ਤੁਸੀਂ ਦੇਖ ਸਕਦੇ ਹੋ ਕਿ ਕਿੱਡਾ ਲੰਬਾ ਜਾਮ ਹੈ ਇੱਥੇ। ਇਹ ਘੱਟੋ ਘੱਟ ਡੇਢ ਦੋ ਕਿਲੋਮੀਟਰ ਲੰਬਾ ਜਾਮ ਹੈ ਜਿਹੜਾ ਇੱਥੇ ਜਾਮ ਫਸ ਜਾਂਦਾ ਹੈ। ਔਰ ਇਸ ਤਰਫ ਵੀ ਜਾਣ ਵਾਲੇ ਲੋਕ ਜਿਹੜੇ ਨੇ ਉਹ ਵੀ ਰੋਂਗ ਸਾਈਡ ਦਾ ਹੀ ਇਸਤੇਮਾਲ ਕਰਦੇ ਨੇ, ਕਿਉਂਕਿ ਇੱਕ ਟ੍ਰੈਫਿਕ ਕੱਟ ਨਾ ਹੋਣ ਕਰਕੇ, ਰੋਡ ਦੇ ਉੱਤੇ ਕੱਟ ਨਾ ਹੋਣ ਕਰਕੇ ਟ੍ਰੈਫਿਕ ਸਮੱਸਿਆ ਜਿਹੜੀ ਹੈ ਦੇਖਣ ਨੂੰ ਮਿਲਦੀ ਹੈ। ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇੱਕ ਕੱਟ ਨਾ ਹੋਣ ਕਰਕੇ ਰੋਂਗ ਸਾਈਡ ਇਧਰੋਂ ਵੀਰਾ ਜੀ ਕੱਟ ਨਾ ਹੋਣ ਕਰਕੇ ਕਿੰਨੀ ਕੁ ਟ੍ਰੈਫਿਕ ਜਾਮ ਹੋ ਜਾਂਦੀ ਹੈ?
ਟ੍ਰੈਫਿਕ ਬਹੁਤ ਜਾਮ ਹੋ ਜਾਂਦੀ ਹੈ, ਬਹੁਤ ਜ਼ਿਆਦਾ।
ਅੱਛਾ, ਜੇ ਇਧਰਲੇ ਪਾਸੇ ਕੱਟ ਹੋਵੇ ਫਿਰ ਦਿੱਕਤ ਤਾਂ ਨਹੀਂ ਆਊਗੀ ਕੋਈ?
ਨਹੀਂ ਨਹੀਂ।
ਅਗਰ ਇਧਰਲੇ ਪਾਸੇ ਕੋਈ ਵੀ ਕੱਟ ਨਾ ਹੋਵੇ ਤਾਂ ਦਿੱਕਤ ਨਹੀਂ ਆਏਗੀ। ਗੱਲਬਾਤ ਕਰ ਲੈਂਦੇ ਆ। ਵੀਰੇ ਜੀ, ਪੂਰੇ ਇਧਰਲੇ ਪੂਰੇ ਰੋਡ ਤੇ ਕੋਈ ਵੀ ਕੱਟ ਨਹੀਂ ਹੈਗਾ, ਉਹ ਕੱਟ ਨਾ ਹੋਣ ਕਰਕੇ ਇੱਥੇ ਟ੍ਰੈਫਿਕ ਹਮੇਸ਼ਾ ਫਸ
ਕੱਟ ਨਾ ਹੋਣ ਦੀ ਵੀ ਇਹ ਛੋਟਾ ਆ, ਯਾਨੀ ਕਿ ਬ- ਜਨਸੰਖਿਆ ਜ਼ਿਆਦਾ ਆ, ਟ੍ਰੈਫਿਕ ਜ਼ਿਆਦਾ ਆ, ਬਹੁਤ ਜ਼ਿਆਦਾ ਆ, ਏਰੀਆ ਬਹੁਤ ਵੱਡਾ ਆ, ਸਿਰਫ ਆਹੀ ਆ ਇੰਨਾ ਕੁ ਕੱਟ ਤੇ ਇੱਥੋਂ ਹੀ ਸਾਰੀ ਦੁਨੀਆ ਇੱਥੋਂ ਕ੍ਰਾਸ ਹੋਣੀ ਆ। ਦੂਸਰੀ ਗੱਲ ਵੀ ਉਧਰਲੇ ਪਾਸੇ ਜਿਹੜਾ ਰੋਡ ਟੁੱਟਿਆ ਹੋਇਆ ਔਰ ਪਾਣੀ ਖੜਦਾ ਆ, ਖੱਡੇ ਆ, ਜਦੋਂ ਮੀਂਹ ਪੈ ਜਾਂਦਾ ਪਾਣੀ ਖੜ ਜਾਂਦਾ ਆ, ਉਹਦੇ ਕਾਰਨ ਉਹ ਖੱਡਿਆਂ 'ਚ ਕੋਈ ਵੜਦਾ ਨਹੀਂ, ਡਰਦੇ ਆ ਈ ਰਿਕਸ਼ੇ ਵਾਲੇ, ਉਹ ਵੀ ਸੱਚੇ ਆ ਵੀ ਪਲਟਣ ਦਾ ਡਰ ਹੁੰਦਾ ਖੱਡਿਆਂ ਦੇ ਕਰਕੇ। ਉਹ ਖੱਡੇ ਭਰ ਹੋ ਜਾਣ, ਰੋਡ ਬਣ ਜਵੇ ਤਾਂ ਕੁਛ ਹੱਦ ਤੱਕ ਚੱਲ ਸਕਦਾ ਕੰਮ।
ਤੁਹਾਡੀ ਡਿਊਟੀ ਤਾਂ ਬਹੁਤ ਜ਼ਿਆਦਾ ਇਜ਼ਾਫਾ ਹੋ ਜਾਂਦਾ ਵਾ ਅ, ਕਿਉਂਕਿ ਇੰਨੀ ਟ੍ਰੈਫਿਕ।
ਉਹਦੇ ਕਰਕੇ ਉਹਦੇ ਕਰਕੇ ਸਾਨੂੰ ਦੁੱਗਣੀ ਤਿਗਣੀ ਡਿਊਟੀ ਕਰਨੀ ਪੈਂਦੀ ਵੀ ਪੂਰਾ ਸਵੇਰ ਤੋਂ ਲੈ ਕੇ ਰਾਤ ਦੇ ਸਾਢੇ ਨੌ ਵਜੇ ਤੱਕ ਵੀ ਚੱਲ ਸੋ ਚੱਲ ਹੀ ਰਹਿੰਦਾ ਸੀ, ਇੱਕ ਮਿੰਟ ਵੀ ਵਿੱਚੋਂ ਸਾਹ ਨਹੀਂ ਲੈ ਸਕਦੇ। ਉਹਦੇ ਕਰਕੇ ਜ਼ਿਆਦਾ ਮਿਹਨਤ ਕਰਨੀ ਪੈਂਦੀ ਆ।
ਅੱਛਾ, ਇੱਕ ਮੈਂ ਦੇਖਿਆ ਇੱਕ ਨਾ ਕਈ ਆ ਜਿਵੇਂ ਟਰੱਕਾਂ ਵਾਲੇ ਇਹ ਪੁਲ ਦੇ ਉੱਤੇ ਵੀ ਜਾ ਸਕਦੇ ਆ, ਲੇਕਿਨ ਸ਼ਾਇਦ ਨੀਚੇ ਦੀ ਰਾਹ ਦਾ ਇਸਤੇਮਾਲ ਕਰ,
ਨਹੀਂ, ਜਿਨ੍ਹਾਂ ਨੇ ਰਾਹੋਂ ਰੋਡ ਨੂੰ ਜਾਣਾ ਉਹਨਾਂ ਨੇ ਤਾਂ ਫਿਰ ਇੱਥੇ ਹੀ ਆਉਣਾ ਨਾ, ਰਾਹੋਂ ਰੋਡ ਨੂੰ ਜਿਨ੍ਹਾਂ ਨੇ ਜਾਣਾ ਉਹ ਤਾਂ ਆਹੀ ਆਣਗੇ।
ਇਹ ਦਿੱਕਤ।
ਬਾਕੀ
ਤਾਂ ਮੇਨ ਸਮੱਸਿਆ ਇਹੀ ਹੈ ਕਿ ਇੱਕ ਕੱਟ ਨਾ ਹੋਣ ਕਾਰਨ ਇਹ ਜਿਹੜਾ ਹੈਗਾ, ਔਰ
ਇਹ ਵੱਧ ਹੁੰਦੇ ਖਾਨੇ ਜਾਂ ਪਿੱਛੇ ਇੱਕ ਦੋ ਖਾਨਾ ਕਿਤੇ ਹੋਰ ਹੁੰਦਾ ਉੱਥੇ ਹੋਵੇ ਆਪਣਾ।
ਤੇ ਜੇ ਸੜਕ ਵੀ ਸਹੀ ਹੋ ਜਾਂਦੀ, ਕਾਫੀ ਚੌੜੀ ਹੈ,
ਹਾਂ, ਇਹਦੇ ਨਾਲ ਬਹੁਤ ਫਰਕ ਪੈਂਦਾ ਜੇ ਰੋਡ ਸਹੀ ਹੋਵੇ, ਖੱਡੇ ਨਾ ਹੋਣ, ਪਾਣੀ ਨਾ ਖੜਦਾ ਹੋਵੇ। ਪਾਣੀ ਖੜ ਜਾਂਦਾ, ਪਾਣੀ 'ਚ ਕੋਈ ਨਹੀਂ ਵੜਦਾ, ਡਰਦਾ ਕਿ ਖੱਡੇ 'ਚ ਪੈ ਕੇ ਗੱਡੀ ਨਾ ਪਲਟ ਜਾਵੇ, ਕੁਛ ਟੁੱਟ ਨਾ ਜਾਵੇ। ਲੋਡ ਗੱਡੀਆਂ ਵਾਲਾ ਵੀ ਡਰਦਾ ਪਾਣੀ 'ਚ ਵੜਨ ਤੋਂ, ਤੇ ਛੋਟੀਆਂ ਗੱਡੀਆਂ ਈ ਰਿਕਸ਼ੇ ਵਗੈਰਾ ਵੀ ਡਰਦੇ ਆ।
ਤਾਂ ਅਗਰ ਸੜਕ ਵੀ ਸਹੀ ਢੰਗ ਨਾਲ ਬਣੀ ਹੋਵੇ ਔਰ ਦੂਸਰਾ ਅਗਰ ਇਸ ਰੋਡ ਦੇ ਉੱਤੇ ਕੋਈ ਕੱਟ ਮੌਜੂਦ ਹੋਵੇ ਤਾਂ ਇਹ ਸਮੱਸਿਆ ਜਿਹੜੀ ਹੈ ਕਾਫੀ ਹੱਦ ਤੱਕ ਹੱਲ ਕੀਤੀ ਜਾ ਸਕਦੀ ਹੈ। ਵੱਡੀਆਂ ਗੱਡੀਆਂ ਵੀ ਤੁਸੀਂ ਦੇਖ ਰਹੇ ਹੋ ਰੋਂਗ ਸਾਈਡ ਹੀ ਆ ਰਹੀਆਂ ਨੇ। ਕਾਰਨ ਇਹੀ ਹੈ ਇਹਨਾਂ ਦੇ ਰੋਂਗ ਸਾਈਡ ਦੇ ਆਉਣ ਦਾ ਕਿ ਉੱਥੇ ਕੋਈ ਵੀ ਕੱਟ ਮੌਜੂਦ ਨਹੀਂ ਹੈ। ਅਗਰ ਕੱਟ ਮੌਜੂਦ ਹੋਵੇ ਤਾਂ ਰਾਹੋਂ ਰੋਡ ਵਾਲੀ ਜਿਹੜੀ ਟ੍ਰੈਫਿਕ ਹੈ ਉਹ ਸਮੂਥਲੀ ਜਾ ਸਕਦੀ ਹੈ। ਜਿਹੜੀ ਅੰਮ੍ਰਿਤਸਰ ਵੱਲੋਂ ਹਾਈਵੇ ਨੂੰ ਇਸਤੇਮਾਲ ਕਰਨ ਵਾਲੀ ਟ੍ਰੈਫਿਕ ਹੈ ਉਹ ਵੀ ਬੜੇ ਆਰਾਮ ਨਾਲ ਆ ਸਕਦੇ। ਹੁਣ ਤੁਸੀਂ ਦੇਖੋ ਜਿੰਨੇ ਵੀ ਤਾਜਪੁਰ ਰੋਡ, ਟਿੱਬਾ ਰੋਡ, ਸੁਭਾਸ਼ ਨਗਰ ਵਾਲੇ ਲੋਕ ਨੇ ਇਸ ਰੋਡ ਦਾ ਇਸਤੇਮਾਲ ਕਰਦੇ ਹੋਏ ਆ ਰਹੇ। ਜਿੱਦਾਂ ਉਹ ਟ੍ਰੈਫਿਕ ਮੁਲਾਜ਼ਮ ਨੇ ਦੱਸਿਆ ਕਿ ਇਹ ਸੜਕ ਟੁੱਟੀ ਹੋਈ ਆ, ਉਹਦੇ ਕਰਕੇ ਵੀ ਦਿੱਕਤ ਆਉਂਦੀ ਹੈ, ਔਰ ਅਗਰ ਇਹ ਸੜਕ ਬਣੀ ਹੋਵੇ ਤਾਂ ਸ਼ਾਇਦ ਇਹਨੂੰ ਦੋਨੋਂ ਪਾਸਿਓਂ ਡਿਵਾਈਡ ਕਰਕੇ ਟ੍ਰੈਫਿਕ ਸਮੂਥਲੀ ਚਲਾਈ ਜਾ ਸਕਦੀ ਹੈ। ਕਰਕੇ ਜਿਹੜੀ ਰੋਂਗ ਸਾਈਡ ਟ੍ਰੈਫਿਕ ਆ ਜਾਂਦੀ ਹੈ, ਇਹ ਸਾਰੀ ਰੋਂਗ ਸਾਈਡ ਟ੍ਰੈਫਿਕ ਹੈ, ਉਹਦੇ ਕਰਕੇ ਇੱਥੇ ਜਾਮ ਲੱਗ ਜਾਂਦਾ, ਕਿਉਂਕਿ ਸਮਰਾਲਾ ਚੌਂਕ ਤੋਂ ਆਉਣ ਵਾਲੀ ਟ੍ਰੈਫਿਕ ਨੇ ਰਾਹੋਂ ਰੋਡ ਨੂੰ ਜਾਣਾ, ਉਹਨੇ ਵੀ ਇੱਥੇ ਹੀ ਆਉਣਾ ਹੈ। ਰਾਹੋਂ ਰੋਡ ਤੋਂ ਸਮਰਾਲਾ ਚੌਂਕ ਜਾਣ ਵਾਲੀ ਟ੍ਰੈਫਿਕ ਨੇ ਵੀ ਇੱਥੇ ਰੁਕਣਾ ਹੈ ਤੇ ਤਾਜਪੁਰ ਰੋਡ ਤੋਂ ਆਉਣ ਵਾਲੀ ਟ੍ਰੈਫਿਕ ਨੇ ਵੀ ਇੱਥੇ ਹੀ ਆ ਕੇ ਜਮ੍ਹਾਂ ਹੋਣਾ ਹੈ। ਜਦੋਂ ਤਿੰਨੇ ਪਾਸੇ ਇੱਕੋ ਹੀ ਥਾਂ ਤੇ ਇਕੱਠੇ ਹੋ ਜਾਂਦੇ ਆ ਤਾਂ ਉਸ ਕਰਕੇ ਇਹ ਜਾਮ ਦੀ ਸਥਿਤੀ ਜਿਹੜੀ ਹੈ ਬਣ ਜਾਂਦੀ ਹੈ। ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਦਿੱਕਤ ਆਉਂਦੀ ਹੈ ਮੇਨ, ਔਰ ਚੌਂਕ ਜਿਹੜੇ ਨੇ ਅਗਰ ਉੱਥੇ, ਵੀਰੇ ਜੀ ਅਗਰ ਗੱਲ ਸੁਣਿਓ, ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਉਧਰੋਂ ਟ੍ਰੈਫਿਕ ਵਾਲੇ ਆ ਰਹੇ ਨੇ ਉਹ ਰੋਂਗ ਸਾਈਡ ਕਿਉਂ ਆਉਣਾ ਪੈਂਦਾ, ਅਗਰ ਇਹ ਸੜਕ ਸਹੀ ਹੋਵੇ ਤਾਂ ਕੀ ਸਮੱਸਿਆ ਦਾ ਹੱਲ ਹੋ ਸਕਦਾ ਹੈ। ਵੀਰੇ ਜੀ, ਰੋਂਗ ਸਾਈਡ ਦਾ ਇਸਤੇਮਾਲ ਕਿਉਂ ਕਰਨਾ ਪੈਂਦਾ? ਕੱਟ ਹੈ ਨਹੀਂ ਇਸ ਸੜਕ ਤੇ ਕੋਈ?
नहीं, नहीं है।
ਕਿੰਨੀ ਕੁ ਦੂਰ ਤੱਕ ਕੱਟ ਹੈ ਨਹੀਂਗਾ?
तो बहुत दूर हैगा,
ਕਿੰਨੀ ਦੂਰ ਰਹਿ ਜਾਂਦਾ ਹੈ?
लगभग डेढ़ किलोमीटर है।
डेढ़ किलोमीटर।
हाँ जी,
इसी वजह से ये इस्तेमाल करना पड़ता है।
हाँ जी।
ਤਾਂ ਇਸੇ ਕਰਕੇ ਜਿਹੜਾ ਰੋਂਗ ਸਾਈਡ ਦਾ ਇਸਤੇਮਾਲ ਕਰਨਾ ਪੈਂਦਾ, ਕਿਉਂਕਿ ਕਿਲੋ ਡੇਢ ਕਿਲੋਮੀਟਰ ਦੂਰ ਤੱਕ ਕੋਈ ਵੀ ਕੱਟ ਜਿਹੜਾ ਹੈ ਉਹ ਮੌਜੂਦ ਨਹੀਂ ਹੈ।
ਇਸੇ ਕਰਕੇ ਸਾਰੀ ਟ੍ਰੈਫਿਕ ਜਿਹੜੀ ਹੈ ਰੋਂਗ ਸਾਈਡ ਦਾ ਇਸਤੇਮਾਲ ਕਰਦੀ ਹੈ।
ਸਾਈਡ ਵੀ ਜਾਂਦੇ ਆ, ਘੱਟੋ ਘੱਟ ਦੋ ਕਿਲੋਮੀਟਰ ਹੈ ਜੀ। ਹਾਂਜੀ ਹਾਂਜੀ।
ਅੱਛਾ, ਜਿਹੜੀ ਆਪਣਾ ਟਿੱਬਾ ਰੋਡ ਦੀ ਹੈ ਨਾ, ਸੁਭਾਸ਼ ਨਗਰ ਦੀ ਜਿੰਨੀ ਵੀ ਟ੍ਰੈਫਿਕ ਆ, ਉਹ ਸਾਰੀ ਆਹੀ ਸੜਕ।
ਸਾਰੇ ਇੱਧਰ ਹੀ ਜਾਂਦੇ। ਟਿੱਬਾ ਰੋਡ ਤੇ ਹਜੇ ਥੋੜਾ ਜਿਹਾ ਸੁਧਾਰ ਹੋ ਗਿਆ, ਜਿਹੜਾ ਪੁਲ ਬਣ ਗਿਆ। ਬਾਕੀ ਹਜੇ ਪਰੇਸ਼ਾਨੀਆਂ ਹੀ ਹੈ ਜੀ।
ਅੱਛਾ, ਸੜਕ ਵੀ ਕਿਤੇ ਨਾ ਕਿਤੇ,
ਕੈਲਾਸ਼ ਨਗਰ ਬੜੀ ਪਰੇਸ਼ਾਨੀ ਹੈ, ਕਾਕੋਵਾਲ ਬੜੀ ਪਰੇਸ਼ਾਨੀ ਹੈ, ਸ਼ਿਵ ਸ਼ਿਵਪੁਰੀ ਬਹੁਤ ਜਾਮ ਲੱਗਦਾ ਜੀ।
ਇਹਦਾ ਕਾਰਨ ਇਹੀ ਹੈ ਰੋਂਗ ਸਾਈਡ।
ਰੋਂਗ ਸਾਈਡ ਹੈ ਜੀ, ਦੇਖੋ ਜੀ, ਇਹ ਤੁਹਾਡੇ ਸਾਹਮਣੇ ਹੀ ਹੈ।
ਅੱਛਾ, ਸੜਕ ਵੀ ਟੁੱਟੀ ਪਈ ਹੈ, ਇਹਦੇ ਕਰਕੇ ਵੀ
ਬਿਲਕੁਲ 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 ਬਿਲਕੁਲ। ਇਹ ਜਿਹੜਾ ਪੁਲ ਪੁਲ ਜਿੰਨਾ ਵਾ ਰਾਹ ਨਾ, ਇਹ ਪਿੱਲਰਾਂ ਦੇ ਚਾਹੀਦਾ ਸੀ। ਜਿੱਦਾਂ ਚਾਂਦ ਸਲੀਮੇ ਦੇ ਮੂਹਰੇ ਬਣੇ ਨਾ ਪਿੱਲਰਾਂ ਦੇ, ਇਦਾਂ ਚਾਹੀਦਾ ਸੀਗਾ ਜੀ।
ਤਾਂ ਜੋ ਆਉਣ ਜਾਣ ਲਈ ਰਾਹ,
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤਾਂ ਆਉਣ ਜਾਣ ਲਈ ਅਗਰ ਰਸਤਾ ਰਹਿ ਜਾਂਦਾ। ਵੀਰੇ ਜੀ, ਰੋਂਗ ਸਾਈਡ ਆਣਾ ਪੈਂਦਾ, ਕਿੰਨੀ ਕੁ ਦੂਰ ਹੈ ਕੱਟ ਜਿਹੜਾ ਦੂਜਾ, ਅਗਰ ਇੱਧਰ ਨੂੰ ਆਪਾਂ ਨਿਕਲਣਾ ਹੋਵੇ?
ਭਾਜੀ, ਘੱਟੋ ਘੱਟ ਡੇਢ ਕਿਲੋਮੀਟਰ ਦੂਰ ਹੈ।
ਡੇਢ ਦੋ ਕਿਲੋਮੀਟਰ।
ਹਾਂਜੀ ਹਾਂਜੀ।
ਇਸ ਕਰਕੇ ਜਿਹੜੀ ਆ ਆਲੇ ਦੁਆਲੇ ਵਾਲੀ ਟਰੈ- ਜਿੰਨੀ ਵੀ ਟ੍ਰੈਫਿਕ ਹੈ, ਸਾਰਿਆਂ ਨੂੰ ਰੋਂਗ ਸਾਈਡ ਇਸਤੇਮਾਲ ਕਰਨਾ ਪੈਂਦਾ।
ਭਾਜੀ, ਪਹਿਲਾਂ ਤਾਂ ਤੁਸੀਂ ਇਸ ਸੜਕ ਦਾ ਹਾਲ ਦੇਖੋ ਕੀ ਹੋਇਆ ਹੈ, ਕਿੰਨਾ ਕਿੰਨਾ ਦਾ ਪਾਣੀ ਖੜਾ, ਕਿੰਨੇ ਰੋਜ਼ ਐਕਸੀਡੈਂਟ ਹੁੰਦੇ ਆ।
ਅੱਛਾ, ਸੜਕ ਦਾ ਵੀ ਇੱਕ ਕਾਰਨ ਹੈਗਾ ਕਿ ਟ੍ਰੈਫਿਕ ਜਾਮ ਹੋ ਜਾਂਦੀ।
ਭਾਜੀ, ਕੱਟ ਤੋਂ ਪਹਿਲਾਂ ਸੜਕ ਬਣਵਾਓ। ਉੱਥੇ ਰੋਜ਼ ਕੋਈ ਨਾ ਕੋਈ ਐਕਸੀਡੈਂਟ ਹੋਇਆ ਹੁੰਦਾ। ਤੁਸੀਂ ਅੱਧਾ ਘੰਟਾ ਖੜੋ, ਤੁਹਾਨੂੰ ਕੋਈ ਨਾ ਕੋਈ ਐਕਸੀਡੈਂਟ ਲਾਈਵ ਮਿਲ ਜੂਗਾ ਦੇਖਣ ਨੂੰ। ਬਹੁਤ ਬੁਰਾ ਹਾਲ ਹੈ ਸੜਕਾਂ ਦਾ ਇੱਥੇ।
ਤਾਂ ਸੜਕ ਵੀ ਹਾਦਸਾ ਦਾ ਕਾਰਨ ਬਣ ਰਹੀ ਹੈ, ਕਿਉਂਕਿ ਲੋਕ ਰੋਂਗ ਸਾਈਡ ਆਉਂਦੇ ਨੇ ਔਰ ਇਸ ਕਾਰਨ ਸਮੱਸਿਆ ਆਉਂਦੀ ਹੈ। ਕੱਟ ਹੈ ਨਹੀਂ ਇੰਨੀ ਦੂਰ ਤੱਕ ਕਿ ਡੇਢ ਦੋ ਕਿਲੋਮੀਟਰ ਕੱਟ ਨਹੀਂ। ਕਿੰਨਾ ਕੁ ਫਰਕ ਪੈਂਦਾ ਫਿਰ ਇਧਰੋਂ ਰੋਂਗ ਸਾਈਡ ਆਉਣ?
ਰੋਂਗ ਸਾਈਡ ਤੋਂ ਸਰ ਜਲਦੀ ਪਹੁੰਚ ਜਾਈਦਾ, ਪਰ ਹੁਣ ਉਧਰੋਂ ਇੰਨੀ ਦੂਰੋਂ ਫਿਰ ਅ, ਤਾਜਪੁਰ ਰੋਡ ਤੇ ਵੀ ਪਾਣੀ ਭਰਿਆ ਹੁੰਦਾ, ਸਾਡੇ ਮੋਟਰਾਂ ਸੜ ਜਾਂਦੀਆਂ ਨੇ।
ਈ ਰਿਕਸ਼ਾ ਪਲਟਣ ਦਾ ਵੀ ਡਰ ਰਹਿ ਜਾਂਦਾ ਟੋਏ।
ਹਾਂਜੀ ਹਾਂਜੀ, ਈ ਰਿਕਸ਼ਾ ਪਲਟਣ ਦਾ ਡਰ ਹੈ, ਤਾਂ ਹੀ ਤਾਂ ਆਰਾਮ ਆਰਾਮ ਨਾਲ ਲਾਈਦਾ।
ਤਾਂ ਤੁਸੀਂ ਦੇਖ ਸਕਦੇ ਹੋ ਸਾਰੇ ਰੋਂਗ ਸਾਈਡ ਇਧਰੋਂ ਇਸ ਲਈ ਆ ਰਹੇ ਹੈ, ਕਾਰਨ ਇਹੀ ਹੈ ਕਿ ਇੱਕ ਤਾਂ ਕੱਟ ਜਿਹੜਾ ਹੈ ਮੌਜੂਦ ਨਹੀਂ ਹੈ, ਦੂਸਰਾ ਸੜਕ ਦੀ ਹਾਲਤ ਖਸਤਾ ਹੈ, ਇਸ ਕਰਕੇ ਪੂਰੀ ਟ੍ਰੈਫਿਕ ਨੂੰ ਰੋਂਗ ਸਾਈਡ ਜਿਹੜਾ ਆਣਾ ਪੈਂਦਾ ਹੈ ਔਰ ਖਾਸ ਕਰਕੇ ਈ ਰਿਕਸ਼ਾ ਵਾਲੇ ਔਰ ਟ੍ਰੈਫਿਕ ਵਾਲੇ ਜਿਹੜੇ ਨੇ ਰੋਂਗ ਸਾਈਡ ਆ ਰਹੇ ਨੇ। ਵੀਰੇ ਜੀ, ਰੋਂਗ ਸਾਈਡ ਆਉਣ ਦਾ ਕੀ ਕਾਰਨ ਹੈ? ਇੱਧਰ ਕੱਟ ਹੈ ਨਹੀਂ ਕੋਈ ਵੀ ਨੇੜੇ?
ਕੱਟ ਨਹੀਂ ਹੈਗਾ ਉੱਧਰ।
ਕਿੰਨੇ ਕਿਲੋਮੀਟਰ ਤੱਕ ਕੱਟ ਹੈ ਨਹੀਂ,
ਕੱਟ ਹੈ ਨਹੀਂ ਆਪਣਾ, ਕੀ ਕਹਿੰਦੇ ਆ, ਸ਼ਾਸਤਰੀ ਨਗਰ ਤੱਕ।
ਹੈਨਾ? ਇਸੇ ਕਰਕੇ ਜਿਹੜਾ ਲੋਕ ਰੋਂਗ ਸਾਈਡ ਆ ਰਹੇ ਆ।
ਹੋਰ ਕੀ।
ਅੱਛਾ, ਸੜਕ ਦੀ ਕੀ ਹਾਲਤ ਹੈ?
ਸੜਕ ਤਾਂ ਬਹੁਤ ਖਸਤਾ, ਸੜਕ ਤਾਂ ਘੱਟੋ ਘੱਟ ਇੱਥੇ ਪਤਾ ਨਹੀਂ ਕਿੰਨੇ ਕੁ ਐਕਸੀਡੈਂਟ ਹੁੰਦੇ ਆ।
ਰੋਜ਼ ਐਕਸੀਡੈਂਟ ਹੁੰਦੇ ਆ ਤੇ ਇਹ ਸੜਕ ਐਕਸੀਡੈਂਟ ਦਾ ਵੀ ਕਾਰਨ ਕਿਤੇ ਨਾ ਕਿਤੇ ਬਣਦੀ ਹੈ ਔਰ ਲੋਕ ਜਿਹੜੇ ਇੱਥੇ ਦੇਖਦੇ ਨੇ ਔਰ ਤੁਸੀਂ ਦੇਖੋ ਕਿ ਸਾਰੇ ਹੀ ਟ੍ਰੈਫਿਕ ਜਿਹੜੀ ਹੈ ਰੋਂਗ ਸਾਈਡ ਨਿਕਲ ਕੇ ਆ ਰਹੀ ਹੈ। ਸੜਕ ਟੁੱਟੀ ਹੋਣ ਦੇ ਬਾਵਜੂਦ ਵੀ ਇਹਨਾਂ ਨੂੰ ਇਹੀ ਰੋਡ ਇਸਤੇਮਾਲ ਕਰਨੀ ਪੈ ਰਹੀ ਹੈ।
ਇਹ ਇਹ ਜਿਹੜੀ ਰੋਡ ਹੈ, ਜਾਂ ਅਗਰ ਮੈਂ ਇਸ ਪਾਰਟਿਕੂਲਰ ਏਰੀਆ ਦੀ ਗੱਲ ਕਰਾਂ ਤਾਂ ਉਹ ਤਕਰੀਬਨ ਸਾਰਾ ਏਰੀਆ ਜਿਹੜਾ ਹੈਗਾ ਲੇਬਰ ਏਰੀਆ, ਕਿਉਂਕਿ ਬਹੁਤ ਸਾਰੀ ਇੰਡਸਟਰੀ ਜਿਹੜੀ ਇਸ ਰੋਡ ਦੇ ਉੱਤੇ ਮੌਜੂਦ ਹੈ। ਇਸ ਕਰਕੇ ਇਸ ਟਾਈਮ ਫੈਕਟਰੀਆਂ 'ਚ ਛੁੱਟੀ ਹੋਣ ਕਾਰਨ ਵੀ ਇੱਥੇ ਜਿਹੜਾ ਕਾਫੀ ਜ਼ਿਆਦਾ ਜਾਮ ਲੱਗਦਾ ਹੈਗਾ, ਕਿਉਂਕਿ ਫੈਕਟਰੀਆਂ 'ਚ ਛੁੱਟੀ ਹੁੰਦੀ ਹੈ, ਲੇਬਰ ਜਿਹੜੀ ਹੈ ਨਿਕਲਦੀ ਹੈ ਔਰ ਈ ਰਿਕਸ਼ਾ ਔਰ ਆਟੋ ਵਗੈਰਾ ਔਰ ਇੰਡਸਟਰੀ ਦੇ ਜਿੰਨੇ ਵੀ ਰੇਹੜੇ ਵਾਲੇ ਆ, ਅ, ਜਿਹੜੇ ਸਮਾਨ ਢੋਣ ਵਾਲੇ ਆ, ਉਹ ਵੀ ਉਹ, ਅ, ਜਿਹੜੇ ਆ ਇਸ ਰੋਡ ਨੂੰ ਇਸਤੇਮਾਲ ਕਰਦੇ ਆ। ਕਾਰਾਂ ਵਾਲੇ ਵੀ ਇਸ ਰੋਡ ਨੂੰ ਇਸਤੇਮਾਲ ਕਰਦੇ ਆ, ਕਿਉਂਕਿ ਦੋ ਕਿਲੋਮੀਟਰ ਦੂਰ ਜਾ ਕੇ ਉਹਨਾਂ ਨੂੰ ਉਹ ਕੱਟ ਮਿਲੇਗਾ ਜਿੱਥੋਂ ਉਹਨਾਂ ਨੇ ਯੂ ਟਰਨ ਲੈ ਕੇ ਵਾਪਿਸ ਆਣਾ ਹੈ। ਇਸੀ ਕਾਰਨ ਜੋਧੇਵਾਲ ਬਸਤੀ ਚੌਂਕ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਟੁੱਟੀ ਹੋਈ ਸੜਕ ਔਰ ਇੱਕ ਮਹਿਜ਼ ਕੱਟ ਦੇ ਨਾ ਹੋਣ ਕਾਰਨ ਕਿੱਡੀ ਵੱਡੀ ਟ੍ਰੈਫਿਕ ਦੀ ਸਮੱਸਿਆ ਇਸ ਚੌਂਕ ਦੇ ਵਿੱਚ ਬਣ ਜਾਂਦੀ ਹੈ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.